ਕਰੋ ਜੀ ਦਰਸ਼ਨ ਬਾਬਾ ਲੱਖ ਦਾਤਾ ਪੀਰ ਕਣਕਵਾਲ ਭੰਗੂਆਂ, ਦਰਸ਼ਨ ਕਰੋ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇਸ ਨਵੇਂ ਬਲੌਗ ਵਿੱਚ। ਆਪਾਂ ਚੱਲੇ ਆ ਜੀ ਬਾਬੇ ਲਾਲ ਵਾਲੇ ਪੀਰ ਤੇ, ਤੁਹਾਨੂੰ ਕਰਾਵਾਂਗੇ ਦਰਸ਼ਨ। ਤੇ ਪ੍ਰੀਤ ਵੀ ਚੱਲਿਆ ਹਨਾ ਪ੍ਰੀਤ ਹੈ, ਤੇ ਕਰਾਵਾਂਗੇ ਦਰਸ਼ਨ। ਕਿਰਨਾ ਚੱਲੂ ਜੀ, ਮੱਥਾ ਟੇਕਣ ਚੱਲੇ ਆ, ਤੁਹਾਨੂੰ ਕਰਾਵਾਂਗੇ ਦਰਸ਼ਨ। ਬਲੌਗ ਦੇ ਨਾਲ ਜੁੜੇ ਰਹੋ, ਪੂਰਾ ਬਲੌਗ ਦੇਖਿਓ, ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਦਿਖਾਵਾਂਗੇ।
ਦੇਖੋ ਜੀ, ਅਸੀਂ ਬਾਬੇ ਦੇ ਪਹੁੰਚ ਚੁੱਕੇ ਆ, ਤੁਹਾਨੂੰ ਅੱਗੇ ਦਿਖਾਵਾਂਗੇ। ਇਹ ਸੜਕ ਹੈ, ਠੀਕ ਹੈ, ਅੱਗੇ ਦਿਖਾਵਾਂਗੇ।
ਹਾਂਜੀ ਦੋਸਤੋ, ਆਪਾਂ ਅੱਜ ਆਏ ਸੀਗੇ ਲਾਲਾਂ ਵਾਲੇ ਬਾਬੇ ਦੇ ਦਰਸ਼ਨ ਕਰਨ। ਤੁਹਾਨੂੰ ਅੱਗੇ ਦਿਖਾਵਾਂਗੇ ਪੂਰਾ, ਬਹੁਤ ਸੋਹਣਾ ਬਣਿਆ ਹੋਇਆ ਜੀ। ਤੇ ਦੇਖੋ ਜੀ, ਦੇਖੋ ਜੀ ਬਾਬੇ ਦਾ ਦਰਬਾਰ, ਦਰਵੇਸ਼। ਤੁਹਾਨੂੰ ਪੂਰਾ ਦਿਖਾਉਂਦੇ ਹਾਂ ਅੱਗੇ ਜਾ ਕੇ। ਦੇਖੋ ਖੇਤਾਂ ਦਾ ਨਜ਼ਾਰਾ, ਬਹੁਤ ਮੀਂਹ ਨਾਲ ਐਨ ਹਰਾ ਭਰੇ ਹੋ ਗਏ ਸਾਰੇ। ਦੇਖੋ ਨਜ਼ਾਰਾ ਹਨਾ ਕੁਦਰਤ ਦਾ। ਦੇਖੋ ਜੀ, ਅੱਜ ਆਪਾਂ ਪਹੁੰਚੇ ਸੀਗੇ ਉਰੇ ਬਾਬੇ ਦੇ ਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਬਾਬੇ ਲਾਲਾਂ ਵਾਲੇ ਪੀਰ ਦੇ। ਕਰੋ ਜੀ ਦਰਸ਼ਨ, ਬਹੁਤ ਸੋਹਣਾ ਦਰਬਾਰ ਬਣਿਆ ਹੋਇਆ ਹਨਾ। ਦੇਖੋ ਤੇ ਬਲੌਗ ਨਾਲ ਦੂਰ ਜ਼ਰੂਰ ਦੇਖਿਆ ਕਰੋ ਜੀ ਹਨਾ। ਕਰੋ ਦੇਖੋ, ਬਹੁਤ ਘੈਂਟ ਬਣਿਆ ਹੋਇਆ ਦਰਬਾਰ, ਸੋਹਣਾ ਬਣਿਆ ਹੋਇਆ ਪੂਰਾ। ਤੁਹਾਨੂੰ ਅੱਗੇ ਕਰਾਉਣੇ ਦਰਸ਼ਨ। ਪ੍ਰੀਤ, ਜੈ ਸ਼ਾਂਤੀ ਬਖਸ਼ੀ ਬਾਬਾ, ਸਾਰੇ ਨਗਰ ਨਿਵਾਸੀ ਤੇ ਸਭ ਦਾ ਭਲਾ ਕਰੀ ਮੇਰੇ ਮਾਲਕਾ। ਬਹੁਤ ਧਿਆਨ ਰੱਖਿਆ ਜਾਂਦਾ ਉਹਦੇ। ਉਹਦੇ ਚਿਰਾਗ ਲੱਗਦੇ ਨੇ ਬਾਬਾ ਜੀ ਦੇ।
ਦੇਖੋ ਜੀ, ਪੂਰਾ ਦਰਬਾਰ ਬਾਬਾ ਜੀ ਦਾ। ਲਓ ਜੀ, ਆਪਾਂ ਸਾਰੇ ਮੱਥਾ ਟੇਕ ਲਿਆ, ਕਰੋ ਦਰਸ਼ਨ। ਦੇਖੋ, ਇਹ ਬਾਹਰ ਖੇਤਾਂ 'ਚ ਬਣਿਆ ਹੋਇਆ ਜੀ ਦਰਬਾਰ, ਬਹੁਤ ਖੁੱਲ੍ਹਾ ਡੁੱਲ੍ਹਾ। ਉਰੇ ਮਤਲਬ ਵਾਤਾਵਰਨ ਦਾ ਬਹੁਤ ਸਾਫ ਸੁਥਰਾ ਹੈ ਨਾ, ਅਤੇ ਖੇਤਾਂ ਦੇ ਨਜ਼ਾਰੇ ਅੱਡੇ ਹੁੰਦੇ ਨੇ ਹੈ ਨਾ। ਦੇਖੋ, ਜੀਰੀਆਂ ਵਧੀਆ ਹੋ ਗਈਆਂ ਮੀਂਹ ਨਾਲ। ਬਹੁਤ ਵਧੀਆ ਸਥਾਨ ਆ ਜੀ,
ਨਹੀਂ ਪੈਂਦੀ ਹੈ ਇਹਦੇ ਵਿੱਚ,
ਹਰੇਕ ਬੰਦਾ ਸੁੱਖ ਸੁੱਖਦਾ ਜੀ ਉਰੇ ਪੂਰੀ ਹੁੰਦੀ ਹੈ।
ਇਹਦੇ ਵਿੱਚ ਲਾਉਣੀ ਪੈਂਦੀ ਹੈ ਜੋਤ।
ਕੀ ਨੀ ਧੂਪ ਲਾਉਣ ਵਾਸਤੇ
ਤੂੰ ਲਾ ਦੋ।
ਲੱਗੀ ਹੋਈ ਆ ਪੁੱਤ, ਉਹ ਦੇਖ ਲੱਗੀ ਤਾਂ ਹੋਈ ਆ,
ਆ ਲੱਗੀ ਲੱਗੀ ਲੱਗੀ।
ਉਹ ਲੱਗੀ ਹੋਈ ਹੈ। ਲੈ ਦੁੱਧ ਪਾ ਕੇ ਉਹਨੂੰ ਉੱਧਰ
ਨਾ ਯਾਰ ਤੋਂ ਪਾ
ਲੈ ਚੱਕ ਫੜਾ, ਦੁੱਧ ਵੀ ਫੜਾ ਉੱਧਰੋਂ, ਤੇਰੀ ਮੰਮੀ ਤੋਂ ਉਹ ਵੀ ਫੜਾ।
ਆ ਚਾਚੀ
ਥੋੜ੍ਹੇ ਥੋੜ੍ਹੇ ਸਾਰਿਆਂ ਨੂੰ ਪਾ ਦੇ। ਹੈ ਤੂੰ ਨਾਲ ਆਇਆ, ਥੋੜ੍ਹੇ ਥੋੜ੍ਹੇ ਸਾਰਿਆਂ ਨੂੰ।
ਡੈਡੀ, ਡੈਡੀ, ਆਪਾਂ ਕਿੱਥੇ ਹੋਣਾ ਹੈ? ਆਹਾ ਦੁੱਧ
ਹੂੰ ਆ ਜਾ, ਉੱਥੇ ਕੁੰਡਾ ਹੋਊਗਾ, ਉਹ 'ਚ ਪਾ ਦੇ। ਹਾਂ, ਕੁੰਡਾ ਪਿਆ ਇੱਥੇ, ਉਹ 'ਚ ਪਾਇਆ। ਉੱਧਰ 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 ਉੱਥੇ ਨਾ, ਇਹਦੇ ਵਿੱਚ ਪਾ ਦੇ। ਚੱਕ, ਆ ਜਾ ਆ ਜਾ ਆ ਜਾ ਆ ਜਾ, ਤੈਨੂੰ ਨਹੀਂ ਕੁਛ ਕਹਿੰਦੇ ਹੈਗੇ। ਦੇਖੋ ਜੀ,
ਆ ਦੋ ਕੁੱਤੇ
ਦੇਖੋ ਕੁਦਰਤ ਦਾ ਮਾਹੌਲ ਹਨਾ, ਬਾਹਰੇ ਬੜਾ ਆਨੰਦ ਹੈ।
ਉਹ ਪਤਾ ਨਹੀਂ ਕੀ ਕਰ ਰਹੇ ਨੇ।
ਹੈਂ ਕਿਆ ਕੁਦਰਤ ਹੈ, ਠੰਡਾ ਮੌਸਮ ਆ, ਮੀਂਹ ਪਿਆ ਹੋਇਆ ਜੀ ਹਨਾ। ਮਤਲਬ ਏਸੀ ਊਸੀ ਕੀ ਰੀਸ ਕਰਨਗੇ ਕੁਦਰਤ ਦੀ ਹਨਾ। ਦੇਖੋ ਦਰਬਾਰ ਬਾਬੇ ਦਾ ਬਣਿਆ ਹੋਇਆ ਬਾਹਰ ਬਾਹਰ, ਤੇ ਸ਼ਾਂਤੀ ਆਉਂਦੀ ਹੈ ਮਨ ਨੂੰ, ਬਹੁਤ ਜ਼ਿਆਦਾ ਸ਼ਾਂਤੀ ਆਉਂਦੀ ਹੈ ਮਨ ਨੂੰ ਹਨਾ। ਹਾਂ, ਬਹੁਤ ਬਹੁਤ ਆਨੰਦ ਆਉਂਦਾ ਮਤਲਬ ਬਹੁਤ ਜ਼ਿਆਦਾ। ਦੇਖੋ ਕਿੰਨੇ ਦਰਖਤ ਲੱਗੇ ਹੋਏ ਨੇ ਹਨਾ। ਕੁਦਰਤ ਜਿੱਥੇ ਮਤਲਬ ਕੁਦਰਤੀ ਚੀਜ਼ਾਂ ਨੇ, ਉਹ ਤਾਂ ਸੋਹਣੀ ਲੱਗਣੀ ਲੱਗਦੀਆਂ ਹੈ। ਦੇਖੋ ਦਰਖਤ ਤੇ ਬਹੁਤ ਜ਼ਿਆਦਾ, ਸਾਰਾ ਪਾਣੀ, ਵਾਟਰ ਕੂਲਰ ਲੱਗਿਆ ਹੋਇਆ ਠੰਡਾ ਹਨਾ। ਦੇਖੋ ਸਥਾਨ ਅਮਰੂਦ ਵਗੈਰਾ ਦੇ ਸਾਰੇ ਪੇਡੇ ਲੱਗੇ ਹੋਏ ਨੇ। Water cooler. ਪ੍ਰੀਤ ਕਹਿੰਦਾ ਪਾਣੀ ਪੀਣਾ। ਪ੍ਰੀਤ, ਪਾਣੀ ਪੀਣਾ ਹੈ? ਪਾਣੀ ਪੀਣਾ ਹੈ? ਪੀ ਲੈ। ਪ੍ਰੀਤ ਨੂੰ ਪਿਆਸ ਲੱਗੀ ਤੜਕੀ ਜੀ, ਤੜਕੀ ਪਿਆਸ ਲੱਗੀ ਓਏ ਹੈ। ਅੱਛਾ, ਤੜਕੀ ਪਿਆਸ ਲੱਗੀ ਯਾਰ। ਦੇਖੋ ਕਿਆ ਆਨੰਦ ਹੈ, ਕਿਆ ਆਨੰਦ ਹੈ। ਦਰਸ਼ਨ ਮੇਲੇ ਕਰਕੇ ਭਾਈ ਉਰੇ ਸਕੂਨ ਆ ਜਾਂਦਾ ਬਸ, ਹਨਾ। ਕਰਨਾ ਵੀ ਆਈ ਸੀ, ਕਰਨਾ ਆਈ ਸੀ ਮੱਥਾ ਟੇਕਣ ਕਰਨਾ ਮੱਥਾ। ਚਲੋ ਜੀ, ਹੁਣ ਆਪਾਂ ਚੱਲਾਂਗੇ।
ਇਹ ਹੁਣ ਚੱਲੇ ਆਪਾਂ ਘਰ ਨੂੰ।
ਹਾਂ, ਹੋਰ ਘਰ ਨੂੰ ਹੀ ਚੱਲਾਂਗੇ। ਹੁਣ ਕਿੱਥੇ ਸਕੂਲ ਨਹੀਂ ਆਉਣਾ ਅੱਜ?
ਅੰਮਾ, ਚਾਬੀ।
ਚਾਬੀ ਤੇਰੇ ਕੋਲੇ ਆ ਪੁੱਤ।
ਮੰਮਾ ਨੂੰ ਸਹੀ ਹੈ।
ਚਲੋ।
ਅੱਛਾ।
ਹੁਣ ਕਰਿਆ ਆਪਾਂ ਮੋਟਰਸਾਈਕਲ ਸਟਾਰਟ।
ਅੰਨਾ ਸਟਾਰਟ ਕਰ ਦੂੰਗਾ।
ਹੂੰ।
ਸਟਾਰਟ।
ਚਲੋ ਠੀਕ ਹੈ ਜੀ, ਜੁੜੇ ਰਹੋ ਬਲੌਗ ਦੇ ਨਾਲ।
ਘਰ ਨੂੰ।
ਮੀਂਹ ਵਾਲਾ ਮੌਸਮ ਹੋ ਰਿਹਾ ਨਾ।
ਮੀਂਹ ਵਾਲਾ ਮੌਸਮ ਵਾਧੂ ਹੈ।
ਹੈਂ?
ਪਰ ਮੀਂਹ ਦਾ ਮੌਸਮ ਹੋ ਰਿਹਾ।
ਆ ਮੀਂਹ ਨਹੀਂ ਆ ਗਿਆ ਯਾਰ?
ਨਹੀਂ।
ਤੂੰ ਹੀ ਲੱਗ ਰਿਹਾ।
ਨਹੀਂ ਲੱਗ ਰਿਹਾ।
ਆਊਗਾ ਮੀਂਹ ਦਾ ਨਾ।
ਪਰ ਕੱਲ ਵੀ ਵਾਲਾ।
ਹੋਰ ਲਾ।
ਦੇਖੋ ਜੀ, ਹੁਣ ਚੱਲੇ ਅਸੀਂ ਘਰ ਦਰਸ਼ਨ ਕਰਕੇ ਬਾਬੇ ਦੇ।
ਵਾਪਸ ਜਾ ਰਹੇ ਘਰ ਨੂੰ।
ਬਸ ਆਇਆ ਘਰ ਨੂੰ, ਘਰੇ ਆ ਕੇ ਖਾਣਾ ਖਾ ਕੇ ਸਕੂਲ ਚੱਲਾਂਗੇ।
ਹੈਂ।
ਅੱਜ ਅੱਜ ਮੀਂਹ ਦਾ ਵੀ ਮੌਸਮ ਸੀ, ਕੱਲ ਵੀ ਮੀਂਹ ਦਾ ਮੌਸਮ ਹੋ ਰਿਹਾ ਜੀ, ਅੱਜ ਵੀ ਮੀਂਹ ਦਾ ਮੌਸਮ ਹੀ ਹੈ। ਹਾਂ ਜੀ, ਮੈਂ ਕਹਿੰਦੇ ਤੇ ਵਧੀਆ ਲੱਗਿਆ ਸੀ ਸਾਰੇ ਅੱਡਾ ਤੇ ਚੱਲ ਪਈ ਆ ਜੇ ਅੱਛਾ ਨਾ।
ਹਾਂਜੀ, ਫਾਈਨਲੀ ਅਸੀਂ ਘਰੇ ਪਹੁੰਚ ਚੁੱਕੇ ਹਾਂ। ਸਾਡਾ ਬਲੌਗ ਵਧੀਆ ਲੱਗਿਆ ਤਾਂ ਜਰੂਰ ਕਮੈਂਟ ਕਰਕੇ ਲਾਈਕ ਸ਼ੇਅਰ ਜਰੂਰ ਕਰਨਾ ਤੇ ਹਰੇਕ ਬਲੌਗ ਨੂੰ ਜਰੂਰ ਦੇਖਣਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਜੀ। ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। Thank you.